ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਾਡੇ ਦੇਸ਼ ਦੇ ਵਿੱਚ ਵਹਿਮ ਪ੍ਰਸਤੀ ਦੀ ਤੇ ਬੁੱਤ ਵਿਅਕਤੀ ਪੂਜਾ ਦੀ ਇੰਨੀ ਜ਼ਿਆਦਾ ਪ੍ਰਚਲਨ ਹੈ ਕਿ ਅਸੀਂ ਸਾਡੇ ਇੱਥੇ ਪੰਜਾਬ ਹਰਿਆਣੇ ਦੇ ਵਿੱਚ ਜਿਹੜੇ ਬਾਬਾ ਨੇ ਦੂਜੇ ਡੇਰੇ ਸੱਚਾ ਸੌਦਾ ਵਾਲੇ, ਉਹਨਾਂ ਦੇ ਭਗਤਾਂ ਦੀ ਗਿਣਤੀ 'ਚ ਕੋਈ ਕਟੌਤੀ ਨਹੀਂ ਦੇਖਦੇ ਜਦੋਂ ਦੀ ਉਹਨਾਂ ਨੂੰ ਸਜ਼ਾ ਹੋਈ ਹੈ ਤੇ ਉਹ ਸਿੱਧ ਹੋ ਗਏ ਕਿ ਉਹਨਾਂ ਨੇ ਆਪਣੀਆਂ ਚੇਲੀਆਂ ਦੀ ਦਾ ਬਲਾਤਕਾਰ ਕੀਤਾ ਸੀ। ਇਸੇ ਤਰ੍ਹਾਂ ਹੀ ਗੁਜਰਾਤ ਤੋਂ ਇੱਕ ਬਾਬਾ ਨੇ ਬਾਪੂ ਆਸਾਰਾਮ ਜੀ, ਉਹਨਾਂ ਦੇ ਉੱਤੇ ਵੀ ਇਸ ਕਿਸਮ ਦੇ ਇਲਜ਼ਾਮ ਸਿੱਧ ਹੋ ਗਏ ਤੇ ਉਹ ਜੇਲ੍ਹ 'ਚ ਨੇ। ਪਰ ਸੂਰਤ ਦਾ ਇੱਕ ਹਸਪਤਾਲ ਹੈ, ਉਸ ਨਿਊ ਸਿਵਲ ਹਸਪਤਾਲ, ਉੱਥੇ ਜਿਹੜਾ ਪਹਿਲਾਂ ਕੋਵਿਡ ਵਾਰਡ ਹੁੰਦਾ ਸੀ, ਉਸ ਵਾਰਡ ਦੇ ਬਾਹਰ ਨਾਲਲੇ ਪਾਸੇ ਕਾ ਹਸਪਤਾਲ ਦੇ ਵਿੱਚ ਕੁਝ ਲੋਕ ਆਉਂਦੇ ਹੈ, ਮਰੀਜ਼ਾਂ ਨੂੰ ਫਲ ਫਰੂਟ ਦਿੰਦੇ ਹੈ ਤੇ ਉਸ ਤੋਂ ਬਾਅਦ ਬਾ ਬਾਪੂ ਆਸਾਰਾਮ ਦੀ ਫੋਟੋ ਰੱਖ ਕੇ ਉਹਦੀ ਆਰਤੀ ਉਤਾਰਦੇ ਆ ਹਸਪਤਾਲ ਦੇ ਵਿੱਚ। ਤੇ ਮਜ਼ੇਦਾਰ ਗੱਲ ਇਹ ਹੈ ਕਿ ਉਹਦੇ 'ਚ ਹਸਪਤਾਲ ਦੀ ਸਟਾਫ ਦੇ ਮੈਂਬਰ ਵੀ ਸ਼ਾਮਲ ਹੋ ਜਾਂਦੇ ਆ ਇਸ ਗੱਲ ਦੇ ਵਿੱਚ। ਜਾਣੀ ਉਸ ਬਾਬੇ ਦੀ ਜਿਹੜਾ ਇੱਕ ਬਲਾਤਕਾਰੀ ਸਿੱਧ ਹੋ ਗਿਆ, ਜੇਲ੍ਹ 'ਚ ਬੈਠਾ ਹੈ, ਉਹਦੀ ਪੂਜਾ ਇੱਕ ਹਸਪਤਾਲ ਦੇ ਵਿੱਚ ਕੀਤੀ ਜਾ ਰਹੀ ਹੈ। ਬਾਅਦ ਦੇ ਵਿੱਚ ਹਸਪਤਾਲ ਦੇ ਪ੍ਰਬੰਧਕਾਂ ਨੇ ਇਸ ਗੱਲ ਦੀ ਨਿੰਦਿਆ ਤਾਂ ਕੀਤੀ ਹੈ, ਕਿਹਾ ਵੀ ਇਹ ਬਿਨਾਂ ਪਰਮਿਸ਼ਨ ਤੋਂ ਹੋ ਗਿਆ, ਪਰ ਇੱਕ ਲੋਕਾਂ ਦੀ ਜਿਹੜੀ ਭੇਡ ਮਾਨਸਿਕਤਾ ਹੈ ਕਿਤੇ ਨਾ ਕਿਤੇ ਕੁਝ ਲੋਕਾਂ ਦੀ, ਉਹ ਜ਼ਰੂਰ ਸਾਹਮਣੇ ਆਉਂਦੀ ਹੈ ਵੀ ਇਸ ਇਸੇ ਕਰਕੇ ਅਸੀਂ ਸਮਝਦੇ ਹਾਂ ਵੀ ਜਿਹੜੀ ਵਿੱਦਿਆ ਦਾ ਸਿਸਟਮ ਅੱਜ ਦੀ ਮੋਦੀ ਸਰਕਾਰ ਲੈ ਕੇ ਆ ਰਹੀ ਹੈ, ਉਹਦੇ ਵਿੱਚ ਪੁਰਾਤਨ ਗੱਲਾਂ ਜਿਹੜੀਆਂ ਲਿਆਂਦੀਆਂ ਜਾ ਰਹੀਆਂ ਨੇ, ਗੈਰ ਵਿਗਿਆਨਕ ਗੱਲਾਂ ਲਿਆਂਦੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਪ੍ਰਚਾਰਿਆ ਜਾ ਰਿਹਾ ਹੈ। ਈਵਨ ਬੜੇ ਬੜੇ ਮੰਤਰੀ ਤੇ ਖੁਦ ਮੋਦੀ ਜੀ ਗੈਰ ਵਿਗਿਆਨਕ ਗੱਲਾਂ ਪ੍ਰਚਾਰਦੇ ਹੈ। ਉਹਦੇ ਨਾਲ ਸਾਡੇ ਲੋਕਾਂ ਦੇ ਅੰਦਰ ਜਿਹੜੀ ਵਿਗਿਆਨਕ ਚੇਤਨਾ ਪੈਦਾ ਹੋਣੀ ਚਾਹੀਦੀ ਹੈ, ਉਹ ਪੈਦਾ ਨਾ ਹੋ ਕੇ ਅਜਿਹੇ ਜਿਹੜੇ ਬਾਬੇ ਹੈ ਉਹਨਾਂ ਦਾ ਪ੍ਰਚਲਨ ਹੋਰ ਵਧਣਾ, ਪਹਿਲਾਂ ਹੀ ਬਹੁਤ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਇਹ ਹੈ ਕਿ ਸੁਪਰੀਮ ਕੋਰਟ ਦੇ ਇੱਕ ਬੈਂਚ ਜਿਹਦੇ 'ਚ ਮੈਂ ਜਸਟਿਸ ਬੀ ਵੀ ਨਾਗਰਤਨਾ ਜੀ ਤੇ ਆਰ ਮਹਾਦੇਵਨ ਇਹ ਬੈਂਚ ਦੇ ਵਿੱਚ ਸ਼ਾਮਲ ਨੇ, ਇਹਨਾਂ ਨੇ ਮੱਧ ਪ੍ਰਦੇਸ਼ ਦੇ ਵਿੱਚ ਇੱਕ ਕਿਸੇ ਵਿਅਕਤੀ ਦੀ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਹਿਰਾਸਤ ਦੇ ਵਿੱਚ ਮੌਤ ਹੋ ਗਈ ਸੀ। ਉਹਨੂੰ ਕਿਸੇ ਜਿਹੜਾ ਚੋਰੀ ਚਕਾਰੀ ਦੇ ਕੇਸ ਦੇ ਵਿੱਚ ਉਹ ਮੁੰਡੇ ਨੂੰ ਫੜਿਆ ਗਿਆ ਤੇ ਉਹਨੂੰ ਉੱਥੇ ਇੰਨਾ ਮਾਰਿਆ ਕੁੱਟਿਆ ਕਿ ਉਹਦੀ ਮੌਤ ਹੋ ਗਈ। ਉਹਦੇ ਤੇ ਲੋਕਾਂ ਨੇ ਰੌਲਾ ਪਾਇਆ ਬਹੁਤ ਵੱਡਾ ਤੇ ਫਿਰ ਉਹ ਹੌਲੀ ਹੌਲੀ ਸੀਬੀਆਈ ਨੂੰ ਦੇਤਾ। ਸੀਬੀਆਈ ਨੂੰ ਦਿੱਤਾ ਹੋਇਆ ਤਾਂ ਸੀਬੀਆਈ ਦੀ ਇਨਕੁਆਰੀ ਤੋਂ ਬਾਅਦ ਸੁਪਰੀਮ ਕੋਰਟ ਨੇ ਹੁਕਮ ਕਰ ਦਿੱਤਾ ਵੀ ਤੁਸੀਂ ਉਹ ਜਿਹੜੇ ਪੁਲਿਸ ਵਾਲੇ ਅਧਿਕਾਰੀ ਹੈ ਉਹਨਾਂ ਨੂੰ ਤੁਸੀਂ ਫੜ ਕੇ ਅੰਦਰ ਦਿਓ, ਪੰਜ ਜਣੇ।
ਤੇ ਉਹਨਾਂ ਨੇ ਤਿੰਨ ਫੜ ਲਏ, ਦੋ ਫੜੇ ਨਹੀਂ। ਬਹੁਤ ਦੇਰ ਫਿਰ ਇੱਦਾਂ ਹੀ ਚੱਲਿਆ। ਲੋਕ ਦੁਬਾਰਾ ਸੁਪਰੀਮ ਕੋਰਟ 'ਚ ਆਏ, ਕੰਟੈਂਪਟ ਪਾਈ ਸੀਬੀਆਈ ਦੇ ਵਿਰੁੱਧ, ਤੇ ਕੱਲ੍ਹ ਫਿਰ ਸੀਬੀਆਈ ਦੀ ਇੰਨੀ ਕੁ ਰੇਲ ਬਣਾਤੀ ਮਾਨਯੋਗ ਸੁਪਰੀਮ ਕੋਰਟ ਨੇ। ਉਹਨਾਂ ਨੇ ਕਿਹਾ ਕਿ ਵੀ ਇਹ ਤੁਸੀਂ ਜਿਹੜੇ ਹਿਰਾਸਤੀ ਮੌਤ ਲਈ ਜ਼ਿੰਮੇਵਾਰ ਪੁਲਿਸ ਅਧਿਕਾਰੀ ਹੈ, ਜੇ ਉਹ ਤੁਸੀਂ ਫੜ ਕੇ ਅੰਦਰ ਨਾ ਦਿੱਤੇ ਨਾ, ਤੁਹਾਡੀ ਖੈਰ ਨਹੀਂ। ਦੂਜਾ ਇਹ ਕਿ ਵੀ ਤੁਸੀਂ ਕਹਿ ਰਹੇ ਹੋ ਵੀ ਅਸੀਂ ਬੇਵੱਸ ਹਾਂ ਜੀ, ਉਹ ਤਾਂ ਭੱਜ ਕੇ ਲੱਭ ਨਹੀਂ ਰਹੇ। ਕਿਵੇਂ ਨਹੀਂ ਲੱਭਦੇ? ਤੁਸੀਂ ਲੱਭਣਾ ਚਾਹੋ ਤਾਂ ਲੱਭ ਜਾਣਗੇ ਤੁਹਾਨੂੰ। ਤੁਹਾਡੀ ਮਿਲੀ ਭੁਗਤ ਹੈ ਉਹਨਾਂ ਪੁਲਿਸ ਵਾਲਿਆਂ ਨਾਲ। ਇਹ ਗੱਲ ਕਹਿਤੀ ਮਾਨਯੋਗ ਸੁਪਰੀਮ ਕੋਰਟ ਨੇ ਸੀਬੀਆਈ ਦੇ ਇਨਕੁਆਰੀ ਵਾਲਿਆਂ ਨੂੰ। ਅਗਲੀ ਗੱਲ ਇਹ ਕਹਿਤੀ ਵੀ ਜੇ ਕਿਸੇ ਵੀ ਗਵਾਹ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਆਂਚ ਆ ਗਈ ਨਾ ਕੋਈ ਵੀ, ਤਾਂ ਉਹ ਆਂਚ ਆਉਣ ਵਾਲਿਆਂ ਨੂੰ ਤਾਂ ਬਾਅਦ ਚ ਪੁੱਛਾਂਗੇ, ਤੁਹਾਨੂੰ ਜਿਹੜੇ ਤੁਸੀਂ ਤਫਤੀਸ਼ ਕਰ ਰਹੇ ਹੋ ਤੁਹਾਨੂੰ ਸਭ ਤੋਂ ਪਹਿਲਾਂ ਟੰਗਾਂਗੇ ਅਸੀਂ। ਸੋ ਇਹ ਇਸ ਗੱਲ ਦੇ ਉੱਤੇ ਸੁਪਰੀਮ ਕੋਰਟ ਥੋੜ੍ਹਾ ਸਖਤ ਹੋਈ ਹੈ, ਚੰਗੀ ਗੱਲ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਉਹ ਇਹ ਹੈ ਕਿ ਮਾਨ ਜਿਹੜਾ ਚੋਣ ਕਮਿਸ਼ਨ ਹੈ ਉਸ ਨੇ ਹੁਣ ਇਹ ਕਰ ਦਿੱਤਾ ਵੀ ਕਿਸੇ ਦੀ ਵੀ ਵੋਟ ਆਨਲਾਈਨ ਜਮ੍ਹਾਂ ਬਣਾਉਣੀ ਹੈ ਜਾਂ ਕੱਟਣੀ ਹੈ, ਉਹਦੇ ਲਈ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਪੋਰਟਲ ਤੇ ਐਪ ਬਣੇ ਹੋਏ ਹੈ, ਉਹਨਾਂ ਦੇ ਵਿੱਚ ਜਿਹੜੇ ਬੰਦੇ ਨੇ ਵੋਟ ਬਣਵਾਉਣੀ ਹੈ ਜਾਂ ਕਟਵਾਉਣੀ ਹੈ ਉਹਦੀ I D the checking ਵਾਸਤੇ ਉੱਥੇ ਜਿਹੜੀ ਈ ਸਾਈਨ ਹੈ ਉਹ ਇਲੈਕਟ੍ਰੋਨਿਕ ਸਿਗਨੇਚਰ ਦੀ ਉਹਨਾਂ ਨੇ ਵਿਵਸਥਾ ਕਰਤੀ ਵੀ ਮੇਰੇ ਨਾਂ ਦੇ ਉੱਤੇ ਕੋਈ ਦੂਜਾ ਬੰਦਾ ਨਹੀਂ ਕਿਸੇ ਦੀ ਵੋਟ ਕਟਾ ਸਕੂਗਾ, ਮੈਂ ਹੀ ਕਰਾ ਸਕੂੰਗਾ ਵਗੈਰਾ। ਇਹ ਤੇ ਕਹਿੰਦੇ ਆ ਵੀ ਇਹਦੇ ਨਾਲ ਘਟੂ, ਹੁਣ ਘਟੂ ਕਿ ਨਾ ਇਹ ਤਾਂ ਆਉਣ ਵਾਲੀ ਗੱਲ, ਪਰ ਕਿਉਂਕਿ ਮਸਲਾ ਤਾਂ ਜਿਹੜੀ ਕਰਨਾਟਕਾ ਦੀ ਵਿਧਾਨ ਸਭਾ ਚੋਣ ਦਾ ਅਲੰਦ ਹਲਕੇ ਦਾ ਹੈ ਉਹ ਤਾਂ ਦੋ ਹਜ਼ਾਰ ਤੇਈ ਦਾ, ਅਪ੍ਰੈਲ ਦੋ ਹਜ਼ਾਰ ਤੇਈ ਦਾ ਮਸਲਾ ਆਇਆ ਹੋਇਆ ਹੈ। ਉਦੋਂ ਹੀ ਤੁਹਾਡੇ ਧਿਆਨ 'ਚ ਆ ਗਿਆ ਵੀ ਛੇ ਹਜ਼ਾਰ ਅਠਾਰਾਂ ਵੋਟਾਂ ਕੱਟਣ ਲਈ ਅਰਜ਼ੀਆਂ ਆਈਆਂ ਸੀ ਤੇ ਫਿਰ ਉਹ ਬਹੁਤ ਦੇਰ ਦੀ ਉੱਥੋਂ ਦੀ ਸੀ I D ਜਾਂਚ ਕਰ ਰਹੀ ਹੈ, ਤੁਹਾਨੂੰ ਚਿੱਠੀਆਂ ਪਾ ਰਹੀ ਹੈ। ਤੁਸੀਂ ਉਦੋਂ ਕਿਉਂ ਨਹੀਂ ਜਾਗੇ? ਹੁਣ ਜਦੋਂ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕਰਕੇ ਉਹਦੇ ਸਾਰੀਆਂ ਗੱਲਾਂ ਦੱਸਤੀਆਂ ਤਾਂ ਹੁਣ ਤੁਸੀਂ ਕਹਿੰਦੇ ਹੋ ਵੀ ਅਸੀਂ ਆਹ ਗਾਂ ਵਾਸਤੇ ਇਲਾਜ ਕਰਤਾ। ਪਹਿਲਾਂ ਸੁੱਤੇ ਪਏ ਸੀ ਦੋ ਸਾਲ, ਇਹ ਤਾਂ ਤੁਸੀਂ ਪਹਿਲਾਂ ਵੀ ਕਰ ਸਕਦੇ ਸੀ। ਰਾਹੁਲ ਗਾਂਧੀ ਦੀ ਪ੍ਰੈਸ ਕਾਨਫਰੰਸ ਦੀ ਉਡੀਕ ਕਰ ਰਹੇ ਸੀ ਤੁਸੀਂ। ਸੋ ਇਹ ਕਿਤੇ ਨਾ ਕਿਤੇ ਗੱਲ ਗੜਬੜ ਹੈਗੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਸਾਹਮਣੇ ਜਿਹੜੀ ਹੈ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਨੇ ਇੱਕ ਬੜੀ ਢੋਲ ਢਮੱਕੇ ਦੇ ਨਾਲ ਨੀਤੀ ਸ਼ੁਰੂ ਕੀਤੀ ਵੀ ਆਹ ਹੜ੍ਹਾਂ ਕਰਕੇ ਜਿਹਦੇ ਖੇਤਾਂ 'ਚ ਕੋਈ ਰੇਤਾ ਆ ਗਿਆ ਉਹ ਰੇਤੇ ਦੇ ਮਾਲਕ ਉਹ ਨੇ। ਤੇ ਅਗਲੀ ਗੱਲ ਇਹ ਹੈ ਵੀ ਇਹਨਾਂ ਹੜ੍ਹਾਂ ਕਰਕੇ ਦਰਿਆ ਕਿੱਥੇ ਹੈ ਤੇ ਖੇਤ ਕਿੱਥੇ ਹੈ ਉਹ ਬਾਉਂਡਰੀਜ਼ ਮਿਟ ਗਈਆਂ। ਈਵਨ ਮੇਰਾ ਖੇਤ ਕਿਹੜਾ, ਮੇਰੇ ਗੁਆਂਢੀ ਦਾ ਕਿਹੜਾ, ਉਹ ਵੀ ਵੱਟਾਂ ਨਹੀਂ ਦਿਸਦੀਆਂ, ਪਤਾ ਨਹੀਂ ਲੱਗਦਾ ਵੀ ਕੌਣ ਕਿਹਦਾ ਕਿਵੇਂ ਹੈ, ਅੰਦਾਜ਼ਾ ਹੈ, ਤੱਕ ਹੈ।
ਤੇ ਜਦੋਂ ਲੋਕ ਉੱਥੇ ਕੱਢਣ ਲੱਗੇ ਰੇਤਾ ਇਹ, ਤਾਂ ਉਹਨਾਂ ਨੂੰ ਅਧਿਕਾਰੀਆਂ ਨੇ ਰੋਕਤਾ। ਤੇ ਉਹਨਾਂ ਦਾ ਇਲਜ਼ਾਮ ਇਹ ਹੈ ਕਿ ਵੀ ਇਹ ਸਾਡੇ ਖੇਤਾਂ ਦੇ ਵਿੱਚੋਂ ਸਾਨੂੰ ਰੋਕ ਰਹੇ ਹੈ। ਤਾਂ ਅਧਿਕਾਰੀ ਕਹਿੰਦੇ ਹੈ, ਐਸਡੀਐਮ ਕਹਿੰਦਾ ਅਜਨਾਲੇ ਦਾ, ਉਹ ਕਹਿੰਦਾ ਵੀ ਇਹ ਰੇਤਾ ਆਪਦੇ ਖੇਤਾਂ ਤੋਂ ਤਾਂ ਚੱਕ ਲੈਣ, ਪਰ ਦਰਿਆ ਵਾਲਾ ਰੇਤਾ ਨਾ ਚੱਕਣ। ਦਰਿਆ ਤੇ ਉਹਦੀ ਬਾਉਂਡਰੀ ਕੋਈ ਹੈ ਨਹੀਂ, ਨਾ ਉਹ ਬਾਉਂਡਰੀ ਹਾਲੇ ਬਣਾਈ ਹੈ, ਨਾ ਉਹ ਹਾਲੇ ਬਣ ਸਕਣੀ ਹੈ ਐਡੀ ਛੇਤੀ, ਪਤਾ ਨਹੀਂ ਲੱਗਣਾ ਨੰਬਰਾਂ ਦਾ ਉਹ। ਇਸ ਕਰਕੇ ਇਹ ਜਿਹੜੀਆਂ ਫੋਕੀਆਂ ਗੱਲਾਂ ਨੇ, ਜਿਨ੍ਹਾਂ ਤੇ ਮੁੱਖ ਮੰਤਰੀ ਨੇ ਵੀ ਬੜੇ ਬੜੇ ਦਾਅਵੇ ਕੀਤੇ, ਜਿਹਦੇ ਤੇ ਸਾਡੇ ਜਿਹੜਾ ਫਾਈਨਾਂਸ ਮਿਨਿਸਟਰ ਹੈ, ਵਿੱਤ ਮੰਤਰੀ ਜਿਹੜੇ ਹਰਪਾਲ ਸਿੰਘ ਚੀਮਾ ਜੀ, ਉਹਨਾਂ ਨੇ ਵੀ ਕੀਤੇ, ਜਿਨ੍ਹਾਂ ਦਾ ਕੋਈ ਲਾਗਾ ਦੇਗਾ ਨਹੀਂ ਮਨੀਸ਼ ਸਿਸੋਦੀਆ, ਉਹ ਵੀ ਇਹ ਦਾਅਵੇ ਠੋਕ ਰਿਹਾ ਸੀ ਬੈਠਾ। ਤੇ ਅਮਲ ਕੀ ਹੈ? ਅਮਲ ਇਹ ਹੈ ਵੀ ਉਹਨਾਂ ਲੋਕਾਂ ਨੂੰ ਉਹਨਾਂ ਦੇ ਖੇਤਾਂ ਚੋਂ ਵੀ ਰੇਤਾ ਚੱਕਣ ਨਹੀਂ ਦਿੱਤਾ ਜਾ ਰਿਹਾ, ਦਿੱਕਤਾਂ ਆ ਰਹੀਆਂ ਨੇ ਇਹਦੇ ਵਿੱਚ। ਇਹ ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਵੀ ਯੂਐਨਓ ਦੀ ਜਨਰਲ ਅਸੈਂਬਲੀ ਦੀ ਜਿਹੜੀ ਹੈ ਮੀਟਿੰਗ ਚੱਲ ਰਹੀ ਹੈ ਨਿਊਯਾਰਕ ਦੇ ਵਿੱਚ, ਅੱਡ ਅੱਡ ਦੇਸ਼ਾਂ ਦੇ ਨੁਮਾਇੰਦੇ ਉੱਥੇ ਬੋਲ ਰਹੇ। ਕੱਲ੍ਹ ਟਰੰਪ ਸਾਹਿਬ ਬੋਲੇ ਹੈ। ਟਰੰਪ ਸਾਹਿਬ ਨੇ ਜਿਹੜੀਆਂ ਤਿੰਨ ਚਾਰ ਗੱਲਾਂ ਕਹੀਆਂ ਨੇ, ਤੁਹਾਡੇ ਨਾਲ ਸਾਂਝੀਆਂ ਉਹ ਕਰਦੇ ਹਾਂ। ਇੱਕ ਤਾਂ ਟਰੰਪ ਸਾਹਿਬ ਨੇ ਇਹ ਕਿਹਾ ਕਿ ਵੀ ਜਿਹੜਾ ਤੁਸੀਂ ਜਿਹੜੇ ਦੇਸ਼ ਸੁਣ ਰਹੇ ਹੋ, ਜਾਣੀ ਕਿ ਬਾਕੀ ਤੁਸੀਂ ਜਿਹੜੇ ਹੋ, ਤੁਸੀਂ ਨਰਕਾਂ 'ਚ ਦੇ ਕੁੰਡ 'ਚ ਜਾਣ ਵਾਲੇ ਹੋ ਤੁਸੀਂ, ਕਿਉਂਕਿ ਤੁਸੀਂ ਜਿਹੜਾ ਗ੍ਰੀਨ ਐਨਰਜੀ ਦਾ ਰੌਲਾ ਪਾਉਂਦੇ ਹੋ ਨਾ, ਕਲਾਈਮੇਟ ਚੇਂਜ ਦਾ ਰੌਲਾ ਪਾਉਂਦੇ ਹੋ, ਤੁਸੀਂ ਲੋਕਾਂ ਨੂੰ ਡੁਬੋ ਕੇ ਮਾਰ ਦਿਓਗੇ। ਤੇ ਟਰੰਪ ਸਾਹਿਬ ਕਲਾਈਮੇਟ ਚੇਂਜ ਦੇ ਵਿਰੁੱਧ ਜਾ ਕੇ ਪੈਰਿਸ ਸਮਝੌਤੇ 'ਚੋਂ ਆਪਣੇ ਆਪ ਨੂੰ ਬਾਹਰ ਕੱਢ ਚੁੱਕੇ ਹੈ, ਤੇ ਉਹਨਾਂ ਨੂੰ ਜਿੰਨਾ ਟਾਈਮ ਮਿਲਿਆ ਸੀ ਉਹਦੇ ਤੋਂ ਚਾਰ ਗੁਣਾ ਟਾਈਮ ਲਿਆ। ਜਿੰਨਾ ਟਾਈਮ ਲਿਆ ਉਹਦਾ ਚੌਥਾ ਹਿੱਸਾ ਉਹਨਾਂ ਨੇ ਕਲਾਈਮੇਟ ਚੇਂਜ ਦੇ ਹੱਕ 'ਚ ਚੱਲਦੀਆਂ ਲਹਿਰਾਂ ਦੇ ਔਰ ਉਹਦੇ ਹੱਕ 'ਚ ਕੰਮ ਕਰਨ ਵਾਲੀਆਂ ਚੀਜ਼ਾਂ ਦੇ ਉਹਨਾਂ ਦੇ ਵਿਰੁੱਧ ਹੀ ਲਾਇਆ। ਇਹ ਇੱਕ ਤਾਂ ਇਹ ਕਿਉਂਕਿ ਉਹ ਕਾਰਪੋਰੇਟਾਂ ਦੀ ਬੋਲੀ ਉਹਨੇ ਬੋਲਣੀ ਹੈ, ਬਾਕੀ ਵੀ ਬੋਲਦੇ ਆ ਪਰ ਉਹ ਆਪਣੇ ਢੰਗ ਨਾਲ ਬੋਲਦੇ ਆ, ਇਹ ਕਰੂਡ ਫਾਰਮ 'ਚ ਬੋਲਦਾ। ਅਗਲੀ ਗੱਲ ਉਹ ਉਹਨਾਂ ਨੇ ਜਿਹੜੀ ਕਹੀ ਵੀ ਯੂਰਪ ਵਾਲਿਓ, ਆਹ ਜਿਹੜੀ ਰੂਸ ਤੇ ਇਹਦੀ ਯੂਕਰੇਨ ਦੀ ਜੰਗ ਹੈ, ਇਸ ਨੂੰ ਫੰਡਿੰਗ ਕਰਦਾ ਚੀਨ ਤੇ ਭਾਰਤ, ਤੇ ਨਾਟੋ ਵਾਲੇ ਦੇਸ਼ ਵੀ ਕਰ ਰਹੇ ਆ, ਤੁਸੀਂ ਵੀ ਕਰ ਰਹੇ ਹੋ ਯੂਰਪ ਵਾਲਿਓ, ਮਰ ਜਾਓਗੇ ਤੁਸੀਂ। ਹਥਿਆਰ ਤੁਸੀਂ ਤੇਲ ਤੇ ਗੈਸ ਉਹਦੇ ਤੋਂ ਖਰੀਦ ਰਹੇ ਹੋ ਰੂਸ ਤੋਂ ਜਿਹੜਾ ਤੁਹਾਡੇ ਤੇ ਬੰਬ ਸਿੱਟੂ। ਤੁਸੀਂ ਆਪਣੇ ਆਪਣੀਆਂ ਕਬਰਾਂ ਆਪ ਪੁੱਟ ਰਹੇ ਹੋ, ਬੰਦੇ ਬਣ ਜਾਓ, ਵਗੈਰਾ ਵਗੈਰਾ। ਇਹ ਅਗਲੀ ਗੱਲ ਇੱਕ ਕਈ ਦਿਨਾਂ ਤੋਂ ਉਹਨੇ ਕਹੀ ਹੋਈ ਹੈ, ਯੂਐਨਓ ਦੇ ਵਿੱਚ ਨਹੀਂ ਕਹੀ, ਉਹ ਬਾਕੀ ਵੀ ਕਹੀ ਹੋਈ ਹੈ। ਇੱਕ ਦਵਾਈ ਹੈ ਦਰਦ ਵਗੈਰਾ ਤੋਂ ਆਮ ਹੀ ਲੈਂਦੇ ਹਾਂ, ਉਹਨੂੰ ਉਧਰਲੇ ਪਾਸੇ ਯੂਰਪ ਤੇ ਅਮਰੀਕਾ ਦੇ ਵਿੱਚ ਟਾਈਲੀਨੋਲ ਕਹਿੰਦੇ ਆ, ਸਾਡੇ ਭਾਰਤ ਦੇ ਵਿੱਚ ਉਹਨੂੰ ਅਸੀਂ ਪੈਰਾਸੀਟਾਮੋਲ ਕਹਿੰਦੇ ਆ। ਵੀ ਜਿਹੜੀ ਪੈਰਾਸੀਟਾਮੋਲ ਹੈ, ਵੀ ਜੇ ਕੋਈ ਪ੍ਰੈਗਨੈਂਟ ਲੇਡੀ ਆਪਣੀ ਪ੍ਰੈਗਨੈਂਸੀ ਦੇ ਦੌਰਾਨ ਉਹ ਗੋਲੀ ਲੈਂਦੀ ਹੈ ਤਾਂ ਬੱਚਿਆਂ ਨੂੰ ਔਟਿਜ਼ਮ ਹੋ ਜਾਂਦੀ ਹੈ।
ਇਹਦੀ ਕੋਈ ਵਿਗਿਆਨਕ ਸਟੱਡੀ ਨਹੀਂ ਤੇ ਦੁਨੀਆ ਭਰ ਦੇ ਵਿਗਿਆਨੀ ਇਹ ਕਹਿ ਰਹੇ ਆ ਵੀ ਇਹ ਬਿਲਕੁਲ ਹੀ ਗਲਤ ਹੈ, ਬਕਵਾਸ ਹੈ ਇਹ ਟਰੰਪ ਦੀ। ਤੇ ਟਰੰਪ ਦਾ ਜਿਹੜਾ ਉੱਥੋਂ ਦਾ ਹੈਲਥ ਸੈਕਟਰੀ ਹੈ, ਉਹ ਵੀ ਇਹਦੇ ਉੱਤੇ ਮੋਹਰਾਂ ਲਾਈ ਜਾਂਦਾ ਨਾਲ ਦੀ ਨਾਲ। ਕੋਈ ਵਿਗਿਆਨਕ ਸਟੱਡੀ ਨਹੀਂ, ਕੁਛ ਨਹੀਂ। ਜਿਵੇਂ ਸਾਡੇ ਵਾਲੇ ਗੈਰ ਵਿਗਿਆਨਕ ਚੀਜ਼ਾਂ ਨੂੰ ਫੈਲਾਉਣ ਦੇ ਉੱਤੇ ਜ਼ੋਰ ਲਾਉਂਦੇ ਆ ਨਾ ਭਾਰਤ ਵਾਲੇ, ਤੇ ਟਰੰਪ ਵੀ ਇਹੀ ਕਰਦਾ। ਮੈਨੂੰ ਤਾਂ ਲੱਗਦਾ ਇੱਕੋ ਜਿਹੇ ਨੇ ਸਾਰੇ ਇਹ। ਅਗਲੀ ਗੱਲ ਉਹਨੇ ਜਿਹੜੀ ਹੋਰ ਕਹੀ ਹੈ ਕਿ ਵੀ ਤੁਸੀਂ ਜਿਹੜੀਆਂ ਨਾਟੋ ਵਾਲੇ ਮਰੋਗੇ, ਤੇ ਅਗਲੀ ਗੱਲ ਜਿਹੜੀ ਹੈ ਉਹਨੇ ਕਿਹਾ ਵੀ ਤੁਸੀਂ ਜਿਹੜੇ ਆਹ ਦੇਸ਼ ਬੈਠੇ ਹੋ, ਇਹਨਾਂ ਨੇ ਸਾਰੀ ਦੁਨੀਆ ਜਿਹੜੀ ਫ੍ਰੀ ਵਰਲਡ ਹੈ ਉਸ ਦਾ ਸੱਤਿਆਨਾਸ਼ ਕਰ ਦੇਣਾ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।